ਕਿਸਾਨ ਸਾਰੇ ਵਰਗਾਂ ਨਾਲ ਜੁੜੇ ਆ। ਹੁਣ ਪ੍ਰੋਟੈਸਟ ਕਰਦੇ ਆ ਤਾਂ ਕਾਰਵਾਈ ਹੋ ਜਾਂਦੀ ਹੈ। ਦਿੱਲੀ ਜਾਣਾ ਚਾਹੁੰਦੇ ਸੀ, ਉਹ ਰੋਕ ਦਿੱਤਾ ਗਿਆ। ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਰੋਸ ਨਿਕਲ ਰਿਹਾ, ਹਾਲਾਂਕਿ ਉਸੇ ਦਾ ਸਿੱਟਾ ਹੈ ਕਿ ਕਈ ਥਾਵਾਂ ਤੇ ਹਰਿਆਣਾ ਪੰਜਾਬ 'ਚ ਵਿਰੋਧ ਬਹੁਤ ਜ਼ਿਆਦਾ ਹੈ ਬੀਜੇਪੀ ਦਾ, ਲੀਡਰਾਂ ਨੂੰ, ਉਮੀਦਵਾਰਾਂ ਨੂੰ ਤੱਕ ਘੇਰਿਆ ਜਾ ਰਿਹਾ, ਸਵਾਲ ਕੀਤੇ ਜਾ ਰਹੇ ਆ। ਪਰ ਅੱਜ ਵੀ ਇੱਕ ਪ੍ਰੋਟੈਸਟ ਰੱਖਿਆ ਗਿਆ ਸੀ, ਉਸ ਦੇ ਉੱਤੇ ਵੀ ਕਾਰਵਾਈ ਹੋ ਗਈ ਕਿ ਪ੍ਰੋਟੈਸਟ ਵੀ ਨਹੀਂ ਕਰ ਸਕਦੇ ਤੁਸੀਂ। ਇਹ ਬੀਜੇਪੀ ਜਾਂ ਕੇਂਦਰ ਸਰਕਾਰ ਕੀ ਇਸ਼ਾਰਾ ਕਰਨਾ ਚਾਹੁੰਦੀ ਹੈ?
ਦੇਖੋ, ਇਸ ਟਾਈਮ ਤੇ ਸਾਰਾ ਕੁਝ ਇਲੈਕਸ਼ਨ ਕਮਿਸ਼ਨ ਆ, ਇਲੈਕਸ਼ਨ ਕਮਿਸ਼ਨ ਨੇ ਡਿਸਾਈਡ ਕਰਨਾ। ਪਰ ਇਲੈਕਸ਼ਨ ਕਮਿਸ਼ਨ, ਜੇ ਕੋਈ ਕਿਸਾਨ ਅੱਜ ਆਪਣੇ ਸਾਥੀਆਂ ਨੂੰ ਛੁਡਾਉਣ ਵਾਸਤੇ ਪ੍ਰੋਟੈਸਟ ਕਰ ਰਹੇ ਨੇ ਸ਼ਾਂਤਮਈ ਤਰੀਕੇ, ਪੁਤਲੇ ਫੂਕਣਾ, 10 ਬੰਦੇ ਪੁਤਲਾ ਫੂਕਦੇ ਨੇ, 5 ਬੰਦੇ ਪੁਤਲਾ ਫੂਕਦੇ ਨੇ, ਉਹ ਵੀ ਅੱਜ ਕਿਸਾਨਾਂ ਨੂੰ ਫੂਕਣ ਨਹੀਂ ਦਿੱਤੇ। ਜਿਵੇਂ ਪੰਜਾਬ ਦੇ 10-12 ਕਿਸਾਨ, ਉਹਨਾਂ ਦੇ ਵਿੱਚ ਨਾਲ ਤਾਮਿਲਨਾਡੂ ਦੇ ਕਿਸਾਨ, ਉਹਨਾਂ ਨੂੰ ਉੱਥੋਂ ਦੀ ਸਰਕਾਰ ਨੇ ਗ੍ਰਿਫਤਾਰ ਕਰ ਲਿਆ। ਹਾਲਾਂਕਿ ਤਾਮਿਲਨਾਡੂ ਦੇ ਵਿੱਚ BJP ਦੀ ਸਰਕਾਰ ਨਹੀਂ ਹੈ, ਪਰ ਸਰਕਾਰਾਂ ਸਾਰੀਆਂ, ਕੋਈ ਕਿਸੇ ਪਾਰਟੀ ਦੀ ਸਰਕਾਰ ਹੋਵੇ, ਉਹ ਕਿਸਾਨ ਵਿਰੋਧੀ ਹੀ ਲੱਗਦੀਆਂ ਆਈਆਂ ਨੇ। ਕਿਸਾਨਾਂ ਨੂੰ ਸਿਰਫ ਤੇ ਸਿਰਫ ਹੁਣ ਤੱਕ ਇਹਨਾਂ ਲੋਕਾਂ ਨੇ ਵੋਟਾਂ ਵਾਲੀ ਮਸ਼ੀਨ ਹੀ ਸਮਝ ਕੇ ਰੱਖਿਆ। ਪਰ ਕਿਸਾਨ ਜਦੋਂ ਆਪਣੀ ਉਹ ਤਾਕਤ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਸਰਕਾਰਾਂ ਝੁੱਕ ਵੀ ਜਾਂਦੀਆਂ। ਐਗਜ਼ਾਮਪਲ ਹੈ, ਹਿੰਦੁਸਤਾਨ ਦੀ ਸਰਕਾਰ ਝੁਕੀ ਹੈਗੀ ਆ। ਪਰ ਜਿਹੜਾ ਅੱਜ ਕਿਸਾਨਾਂ ਦਾ ਐਕਸ਼ਨ ਹੈ, ਮੈਨੂੰ ਲੱਗਦਾ ਕਿ ਚਾਹੇ ਐਕਸ਼ਨ ਬਹੁਤ ਥਾਵਾਂ ਤੇ ਹੋ ਗਿਆ, ਜੇ ਕੋਈ ਕੋਇੰਬਟੂਰ ਦੇ ਵਿੱਚ ਨਹੀਂ ਹੋਇਆ ਤਾਂ ਕੋਈ ਗੱਲ ਨਹੀਂ, ਪਰ ਉੱਥੇ ਗ੍ਰਿਫਤਾਰੀ, ਚਾਹੇ ਉਹਦੇ 'ਚ sarwan singh pandher ਆ, ਚਾਹੇ ਮਨਜੀਤ ਸਿੰਘ ਰਾਏ, ਚਾਹੇ ਹੋਰ ਵੀ ਜਿਹੜੇ ਲੀਡਰ ਨੇ, ਉਹਨਾਂ ਨੇ ਹਿਰਾਸਤ 'ਚ ਲਏ ਜਾਂ ਗ੍ਰਿਫਤਾਰ ਕੀਤੇ ਹੈਗੇ ਨੇ। ਪਰ ਕਿਸਾਨਾਂ ਦੇ ਨਾਲ BJP ਨੇ ਤਾਂ ਧੱਕਾ ਹੀ ਕੀਤਾ ਨਾ ਜੀ। ਹੁਣ ਇਸੇ ਕਰਕੇ, ਕਿਉਂਕਿ ਜਿੰਨਾ ਪੰਜਾਬ ਦਾ ਕਿਸਾਨ ਤੇ ਹਰਿਆਣੇ ਦਾ ਕਿਸਾਨ ਅਵੇਅਰ ਆ ਔਰ ਆਪਣੇ ਹੱਕ ਲੈਣੇ ਜਾਣਦਾ, ਉਹਨਾਂ ਯੂਪੀ, ਤਾਮਿਲਨਾਡੂ, ਬਿਹਾਰ, ਰਾਜਸਥਾਨ, ਬਾਕੀ ਸੂਬਿਆਂ ਦੇ ਕਿਸਾਨ ਇੰਨੇ ਨਹੀਂ ਤਾਕਤਵਰ ਨਹੀਂ ਹੈਗੇ। ਇੱਕ ਤਾਂ ਉੱਥੇ ਯੂਨਿਟ ਨਹੀਂ ਹੈ, ਕਿਸਾਨ ਜਥੇਬੰਦੀਆਂ ਨੇ ਛੋਟੇ ਛੋਟੇ ਹੈ, ਉਹਨਾਂ 'ਚ ਇੰਨੀ ਹਿੰਮਤ ਨਹੀਂ ਹੈ। ਹੁਣ ਇਸੇ ਕਰਕੇ ਜਦੋਂ ਕਿਸਾਨੀ ਅੰਦੋਲਨ 15 ਮਹੀਨੇ ਚੱਲਿਆ ਤੇ ਪੰਜਾਬ ਦੇ ਕਿਸਾਨਾਂ ਨੂੰ ਬੰਗਾਲ ਵਾਲਿਆਂ ਨੇ ਵੀ ਸੱਦਿਆ, ਤਾਮਿਲਨਾਡੂ ਵਾਲਿਆਂ ਨੇ ਵੀ ਸੱਦਿਆ, ਕੇਰਲਾ ਵਾਲਿਆਂ ਨੇ ਵੀ ਸੱਦਿਆ, ਮਹਾਰਾਸ਼ਟਰ ਵਾਲਿਆਂ ਨੇ ਸੱਦਿਆ ਕਿ ਸਾਡੇ ਵੀ ਯੂਨਿਟ ਤਿਆਰ ਬਣਾਓ, ਸਾਨੂੰ ਦੱਸੋ ਕਿਵੇਂ ਸਰਕਾਰਾਂ ਦੇ ਨਾਲ ਲੜਿਆ ਜਾਂਦਾ ਹੈਗਾ, ਕਿਵੇਂ ਸਰਕਾਰਾਂ ਕੋਲੋਂ ਹੱਕ ਲਏ ਜਾਂਦੇ। ਇਸੇ ਕਰਕੇ ਪੰਜਾਬ ਦੇ ਕਿਸਾਨਾਂ ਦੇ 6-7 ਕਿਸਾਨਾਂ ਦੀ ਡਿਊਟੀ ਤਾਮਿਲਨਾਡੂ ਲੱਗੀ ਸੀ, ਉੱਥੇ ਅਰੈਸਟ ਹੋ ਗਏ। ਲੇਕਿਨ BJP ਦੇ ਖਿਲਾਫ ਕਿਸਾਨਾਂ ਦਾ ਗੁੱਸਾ। ਪੰਜਾਬ ਦੇ ਵਿੱਚ ਪਹਿਲਾਂ ਹੰਸਰਾਜ ਹੰਸ ਸਾਹਿਬ ਨੂੰ ਘੇਰਿਆ, ਫਿਰ ਤਰਨਜੀਤ ਸਿੰਘ ਸੰਧੂ ਸਾਹਿਬ ਨੂੰ ਘੇਰ ਲਿਆ, ਹੁਣ ਪਰਨੀਤ ਕੌਰ ਨੂੰ ਅੱਜ ਨਾਅਰੇਬਾਜ਼ੀ ਕਿਸਾਨਾਂ ਨੇ ਕੀਤੀ ਆ। ਹਰਿਆਣੇ ਦੇ ਵਿੱਚ ਉਹ ਦੁਸ਼ਯੰਤ ਚੌਟਾਲਾ ਜਿਹੜਾ ਡਿਪਟੀ CM ਆ, ਉਹਨਾਂ ਨੂੰ ਘੇਰਿਆ। ਇਹ ਸਾਰੇ ਹੀ ਆ, ਕਿਉਂਕਿ ਤੁਸੀਂ ਪਹਿਲਾਂ ਹੁਣ ਇਹਨਾਂ ਦੇ ਲਾਗੇ ਕੋਈ ਖੰਘ ਵੀ ਨਹੀਂ ਸਕਦਾ, ਕਿਉਂਕਿ 100-100, 200-200 ਤੇ ਗਨਮੈਨ ਹੁੰਦੇ ਇਹਨਾਂ ਦੇ ਨਾਲ। ਉਹ ਐਦਾਂ ਲੋਕ ਜੇ ਅੱਗੇ ਵਧੇ ਤੇ ਉਹ ਅਰਕਾਂ ਮਾਰਦੇ, ਨਹੀਂ ਤੇ ਪਹਿਲਾਂ ਹੀ ਉਹ ਅਰੈਸਟ ਕਰ ਲੈਂਦੇ ਨੇ, ਲਾਠੀ ਚਾਰਜ ਹੋ ਜਾਂਦਾ ਹੈਗਾ। ਹੁਣ ਇਲੈਕਸ਼ਨ ਕਮਿਸ਼ਨ, ਤੁਸੀਂ ਇੰਨੀ ਨਾਲ ਆਪਣੇ ਫੋਰਸ ਰੱਖ ਨਹੀਂ ਸਕਦੇ ਹੈਗੇ, ਕਾਨੂੰਨ ਮੁਤਾਬਿਕ ਹੀ ਰੱਖ ਸਕਦੇ ਨੇ। ਇਸ ਕਰਕੇ ਕਿਸਾਨ ਜਿਹੜੇ ਨੇ ਉਹ BJP ਦਾ ਵਿਰੋਧ ਕਰ ਰਹੇ ਨੇ। ਹਾਲਾਂਕਿ ਮਿਨਿਸਟਰ ਗੁਜ਼ਰ ਰਹੇ ਨੇ, ਮੈਨੂੰ ਲੱਗਦਾ ਕਿ ਵਿਰੋਧ ਸ਼ਾਂਤਮਈ ਤਰੀਕੇ ਨਾਲ ਕਰਦੇ ਰਹਿਣਾ ਚਾਹੀਦਾ ਜੇ ਤੁਹਾਨੂੰ ਹੱਕ ਨਹੀਂ ਮਿਲਿਆ ਹੈਗੇ, ਪਰ ਗੱਡੀਆਂ ਰੋਕਣੀਆਂ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਤੁਹਾਡੇ ਕੋਲ ਹੋਰ ਮੌਕਾ ਆ ਗਿਆ, ਵੋਟ ਪਾਓ, ਤੁਸੀਂ ਰਿਜੈਕਟ ਕਰੋ।
ਜਿਵੇਂ ਕੱਲ ਹਰਿਆਣੇ ਦੇ ਮੁੱਖ ਮੰਤਰੀ ਜਿਹੜੇ ਰਹਿ ਚੁੱਕੇ ਨੇ manohar lal khattar, ਕੇ ਘਿਰਾਓ ਕਰਨ ਦਾ ਤੁਹਾਡਾ ਹੱਕ ਹੈ, ਪਰ ਇਹ ਨਹੀਂ ਅੱਗੇ ਗੱਡੀਆਂ ਦੇ ਆਜੋ, ਪੀਸਫੁਲ ਤਰੀਕੇ ਨਾਲ ਕਰੀ ਜਾਓ। ਜੇ ਅਸੀਂ ਮਾੜੇ ਕੰਮ ਕੀਤੇ ਨੇ ਤੇ ਸਾਨੂੰ ਵੋਟ ਨਾ ਪਾਓ। ਤੇ ਕਿਸਾਨਾਂ ਨੂੰ ਇਸ ਨੀਤੀ ਦੇ ਨਾਲ ਹੀ ਕੰਮ ਕਰਨਾ ਚਾਹੀਦਾ ਕਿ ਤੁਹਾਨੂੰ ਕਿਸਾਨਾਂ ਨੂੰ ਬਾਕੀ ਭਾਈਚਾਰੇ ਜਿਹੜੇ ਨੇ, ਚਾਹੇ ਉਹ ਕੋਈ ਵਪਾਰੀ ਤਬਕਾ, ਚਾਹੇ ਉਹ ਖੇਤ ਮਜ਼ਦੂਰ ਨੇ, ਚਾਹੇ ਉਹ ਮਜ਼ਦੂਰ ਭਾਈਚਾਰਾ, ਕੋਈ ਵੀ ਭਾਈਚਾਰਾ, ਉਹਨਾਂ ਨੂੰ ਇਕੱਠੇ ਕਰਕੇ ਜੇ ਤੁਹਾਨੂੰ ਲੱਗਦਾ ਕਿ ਇਸ ਪਾਰਟੀ ਨੇ ਕੰਮ ਨਹੀਂ ਚੰਗੇ ਕੀਤੇ ਤਾਂ ਉਹ ਵੋਟ ਦਾ ਸਿਸਟਮ, ਵੋਟ ਤੇ ਵੋਟ ਦੀ ਚੋਟ ਸਭ ਤੋਂ ਵੱਡੀ ਆ, ਵੋਟ ਦਾ ਹਥਿਆਰ ਸਭ ਤੋਂ ਵੱਡਾ ਹਥਿਆਰ ਆ ਜਿਹਦਾ ਕੋਈ ਤੋੜ ਨਹੀਂ ਹੈਗਾ। ਤੁਹਾਨੂੰ ਉਹ ਵਾਲੀ ਨੀਤੀ ਅਪਣਾਉਣੀ ਚਾਹੀਦੀ ਹੈਗੀ ਆ। ਤੁਸੀਂ ਡੋਰ ਟੂ ਡੋਰ ਕਰੋ, ਜੇ ਪ੍ਰਚਾਰ ਲੀਡਰ ਕਰ ਰਹੇ, ਡੋਰ ਟੂ ਕਰ ਰਹੇ ਨੇ, ਨੁੱਕੜ ਮੀਟਿੰਗਾਂ ਕਰ ਰਹੇ ਨੇ, ਤੁਸੀਂ ਵੀ ਕਰੋ। ਇੱਕ ਪਿੰਡ ਦੇ ਵਿੱਚ ਤੁਸੀਂ ਘਰ ਘਰ ਗੇੜਾ ਮਾਰੋ ਕਿ ਇਹ ਆਹ ਪਾਰਟੀ ਨੇ ਆਹ ਕੀਤਾ, ਆਹ ਪਾਰਟੀ ਨੇ ਆਹ ਕੀਤਾ ਤੇ ਆਪਾਂ ਇਸ ਪਾਰਟੀ ਨੂੰ ਵੋਟਾਂ ਨਹੀਂ ਪਾਉਣੀਆਂ। ਜਿਵੇਂ ਪੰਜਾਬ ਦੇ ਕਿਸਾਨ ਹੁਣ ਕੁੱਟ ਖਾ ਰਹੇ ਨੇ, ਜੋ ਦਿੱਲੀ ਜਿੱਤ ਕੇ ਆਏ ਸੀ, ਇਹ ਕਹਿੰਦੇ ਸੀ ਕਿ ਅਸੀਂ ਨਾ ਅਕਾਲੀਆਂ ਨੂੰ ਵੋਟ ਪਾਉਣੀ, ਨਾ ਬੀਜੇਪੀ ਨੂੰ ਪਾਉਣੀ ਵੋਟ, ਨਾ ਕਾਂਗਰਸ ਨੂੰ ਪਾਉਣੀ। ਕਿਹਨੂੰ ਪਾਉਣੀ ਸੀ? Aam aadmi party ਰਹਿ ਗਈ ਤੇ ਹੁਣ aam aadmi party ਨੂੰ ਗਾਲਾਂ ਕੱਢ ਰਹੇ ਹੈਗੇ ਨੇ। ਇਹ ਹੁਣ ਕਿਸਾਨਾਂ ਨੂੰ ਡਿਸਾਈਡ ਕਰਨਾ ਪਊਗਾ ਨਾ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੇ ਵਿਰੋਧ ਹੋ ਰਹੇ ਉਹ ਬੀਜੇਪੀ ਦੇ ਲਾਜ਼ਮੀ ਆ। ਹੁਣ ਮਣੀਪੁਰ ਦੇ ਵਿੱਚ ਬਹੁਤ ਵਿਰੋਧ ਹੈ, ਇੱਕ ਵੀਡੀਓ ਕਿ ਬੀਜੇਪੀ ਦੇ ਲੀਡਰ ਨੂੰ ਲੋਕਾਂ ਨੇ ਕੁੱਟ ਸੁੱਟਿਆ ਹੈਗਾ, ਉਹ ਹੋਣਾ ਹੀ ਲਾਜ਼ਮੀ, ਕਿਉਂਕਿ ਐਕਸ਼ਨ ਦਾ ਰਿਐਕਸ਼ਨ ਤੇ ਹੋਣਾ ਹੀ ਆ, ਕਿਉਂਕਿ ਬੀਜੇਪੀ ਨੇ ਜੋ ਕੁਝ ਕੀਤਾ ਕਿਸਾਨਾਂ ਦੇ ਨਾਲ ਉਹ ਸਾਰਿਆਂ ਦੇ ਸਾਹਮਣੇ ਹੈਗੇ ਨੇ। ਹੁਣ ਇਹ ਜਿਹੜਾ ਲੋਕਾਂ ਨੂੰ ਮੌਕਾ ਆ ਗਿਆ, ਕਿਉਂਕਿ ਲੋਕਤੰਤਰ ਦਾ ਮੇਲਾ ਲੱਗ ਗਿਆ ਹੈਗਾ, ਨਵੀਂ ਸਰਕਾਰ ਚੁਣੀ ਜਾਣੀ ਹੈਗੀ ਹੈ, ਤੇ ਜਿਹੜਾ ਜਿਹੜਾ ਉਹਨਾਂ ਨੂੰ ਲੱਗਾ ਕਿ ਇਹ ਪਾਰਟੀ ਚੰਗੀ ਹੋ ਸਕਦੀ ਆ, ਚੰਗੇ ਫੈਸਲੇ ਲੈ ਸਕਦੇ ਆ, ਉਸ ਹਿਸਾਬ ਨਾਲ ਉਹ ਲੋਕੀ ਡਿਸਾਈਡ ਕਰ ਲੈਣਗੇ। ਕਿਸਾਨਾਂ ਨੇ ਡਿਸਾਈਡ ਕਰਨਾ, ਮੁਲਾਜ਼ਮਾਂ ਨੇ ਡਿਸਾਈਡ ਕਰਨਾ, ਮਜ਼ਦੂਰਾਂ ਨੇ ਡਿਸਾਈਡ ਕਰਨਾ ਨੇ, ਹਰ ਇੱਕ ਨੇ ਆਪਣੇ ਹਿਸਾਬ ਦੇ ਨਾਲ। ਧਰਮ ਦੇ ਆਧਾਰ ਤੇ ਵੀ ਵੋਟਾਂ ਪੈਣੀਆਂ ਕਿ ਸੈਂਟਰ ਦੇ ਵਿੱਚ ਧਰਮ ਦੇ ਰਾਖੇ ਕੌਣ ਨੇ ਜਾਂ ਧਰਮ ਦੇ ਰਾਖੇ ਨਹੀਂ ਕੌਣ, ਉਹ ਵੀ ਪੈਣੀਆਂ ਵੋਟਾਂ, ਕਿਉਂਕਿ ਦੇਸ਼ ਦਾ ਨੁਕਸਾਨ ਹੀ ਇਸ ਕਰਕੇ ਹੋਇਆ ਨਾ ਜੀ। ਧਰਮ ਦੇ ਆਧਾਰ ਤੇ ਜਿੰਨਾ ਹਿੰਦੁਸਤਾਨ ਦੇ ਵਿੱਚ ਧਰਮ ਤੇ ਸਿਆਸਤ ਕੀਤੀ ਜਾਂਦੀ, ਉਨੀ ਤੇ ਕਿਸੇ ਹੋਰ ਸੂਬੇ ਕੰਟਰੀ ਦੇ ਵਿੱਚ ਕੀਤੀ ਨਹੀਂ ਜਾਂਦੀ ਹੈਗੀ। ਪਰ ਪੰਜਾਬ ਤੇ ਹਰਿਆਣਾ ਦੇ ਵਿੱਚ ਜਿਹੜੀ ਸਥਿਤੀ ਲੱਗਦੀ ਉਹ ਬੀਜੇਪੀ ਦੀ ਐਡੀ ਸੌਖੀ ਨਹੀਂ ਜਾਪਦੀ ਹੈਗੀ, ਕਿਉਂਕਿ ਚਾਹੇ ਪੰਜਾਬ ਦਾ ਕਿਸਾਨ ਹੈ, ਚਾਹੇ ਹਰਿਆਣੇ ਦਾ ਕਿਸਾਨ ਹੈ। ਹੁਣ ਹਰਿਆਣੇ ਦੇ ਕਿਸਾਨਾਂ ਦਾ ਕਸੂਰ ਕਿ ਤਿੰਨ ਮੁੰਡੇ ਚੱਕ ਲਏ ਵੀ ਤੂੰ ਜੀ ਉਹ ਪੋਕਲੈਂਡ ਮਸ਼ੀਨ ਲੈ ਕੇ ਗਿਆ ਸੀ, ਤੂੰ ਜੀ ਤਿਆਰ ਕੀਤੀ ਸੀ, ਇਹ ਕੋਈ ਗੁਨਾਹ ਹੋ ਗਿਆ? ਜਿਵੇਂ ਤੁਸੀਂ ਟੌਰਚਰ ਕਰ ਰਹੇ, ਕੀ ਉਹ ਅੱਤਵਾਦੀ ਨੇ ਜਾਂ ਉਹ 10 ਨੰਬਰੀਏ ਬਦਮਾਸ਼ ਨੇ? ਇੱਕ ਨਿਰੋਲ ਰੂਪ ਦੇ ਕਿਸਾਨ ਜਿਹੜਾ ਖੇਤਾਂ ਦੇ ਵਿੱਚ ਆਪਣਾ ਪਸੀਨਾ ਵਹਾਉਂਦਾ ਤੇ ਤੁਸੀਂ ਉਹਨੂੰ ਇੱਕ ਟੌਰਚਰ ਕਰ ਰਹੇ ਹੋ। ਜਿਵੇਂ ਨਵਦੀਪ ਆ ਜਿਹੜਾ ਵਾਟਰ ਕੈਨਨ ਵਾਲਾ, ਗੁਰਕੀਰਤ ਸਿੰਘ ਹੋਣੀ ਤੇ ਔਰ ਆਸ਼ੀਸ਼ ਕੀ ਖੱਟਰ ਕਰਕੇ, ਅਨੀਸ਼ ਖੱਟਰ, ਤੁਸੀਂ ਉਹਨੂੰ ਥਰਡ ਡਿਗਰੀ ਕਰ ਰਹੇ ਨੇ, ਉਹ ਕੋਈ ਕ੍ਰਿਮੀਨਲ ਹੀ ਇੱਕ ਕਿਸਾਨ ਹੈ। ਔਰ ਇੱਕ ਕਿਸਾਨ ਦੇ ਨਾਲ ਅਗਰ ਤਾਂ ਤੁਸੀਂ ਥਰਡ ਡਿਗਰੀ ਟੌਰਚਰ ਕਰ ਰਹੇ ਹੋ ਤੇ ਫਿਰ ਕਿਸਾਨ ਤੁਹਾਨੂੰ ਕਿਵੇਂ ਮਾਫ ਕਰਨਗੇ? ਫਿਰ ਤਾਂ ਕਿਸਾਨ ਤੁਹਾਨੂੰ ਘੇਰ ਕੇ ਪੁੱਛਣਗੇ। ਜਿਵੇਂ ਉਹ ਭਾਨਾ ਸਿੱਧੂ ਕਹਿੰਦਾ ਕਿ ਮੇਰੇ ਨਾਲ ਬਹੁਤ ਥਰਡ ਡਿਗਰੀ ਟੌਰਚਰ ਹੋਇਆ, ਵੀ ਉਹ ਕਿਹੜਾ ਇੱਕ ਕ੍ਰਿਮੀਨਲ ਸੀ, ਬੜਾ ਹਾਰਡਕੋਰ ਸੀ ਜੀ, ਐਂਟੀ ਸਮਾਜ ਸੀ, ਐਂਟੀ ਦੇਸ਼ ਸੀ, ਹਨਾ। ਇੱਕ ਆਮ ਸੀ ਕਿ ਲੋਕਾਂ ਦੇ ਉਹ ਪੈਸੇ ਮੁੜਵਾ ਰਿਹਾ ਤੇ ਉਹਦੇ ਨਾਲ ਜੋ ਕੁਝ ਉਹਨੂੰ ਕੀਤਾ ਗਿਆ, ਜਲੀਲ ਕੀਤਾ ਗਿਆ, ਉਹ ਸਾਰਿਆਂ ਦੇ ਸਾਹਮਣੇ। ਤੇ ਇਹ ਜਿਹੜਾ ਪੁਲਿਸ ਦਾ, ਸਟੇਟ ਦਾ ਜਿਹੜਾ ਰਵੱਈਆ, ਇਹ ਮਾੜਾ ਹੀ ਆ। ਫਿਰ ਲੋਕਾਂ ਨੂੰ ਮੌਕਾ ਕਦੋਂ ਮਿਲਦਾ? ਉਹ ਕਦੀ ਸਰਪੰਚ ਦੀਆਂ ਵੋਟਾਂ ਵੇਲੇ ਮੌਕਾ ਹੁੰਦਾ, ਕਦੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਵੇਲੇ ਮੌਕਾ ਮਿਲਦਾ, ਕਦੀ ਵਿਧਾਨ ਸਭਾ ਚੋਣਾਂ ਦੇ ਵੇਲੇ ਮੌਕਾ ਮਿਲਦਾ ਤੇ ਕਦੀ ਲੋਕ ਸਭਾ ਚੋਣਾਂ। ਪੰਜਾਬ ਦੇ ਵਿੱਚ ਕਿਉਂ ਅਕਾਲੀ ਦਲ ਤੇ ਕਾਂਗਰਸ ਨੂੰ ਲੋਕਾਂ ਨੇ ਨਫ਼ਰਤ ਕੀਤੀ ਹੈ? ਕਿਉਂਕਿ ਉਹਨਾਂ ਦਾ ਵੀ ਦਿਮਾਗ ਖਰਾਬ ਹੋਇਆ, ਜਿਵੇਂ ਅੱਜ ਦੀਆਂ ਸਰਕਾਰਾਂ ਦਾ ਦਿਮਾਗ ਖਰਾਬ ਹੋਇਆ। ਤੇ ਇਸ ਕਰਕੇ ਲੋਕ ਸਰਕਾਰਾਂ ਨਾਲ ਕਿਵੇਂ ਲੜ ਸਕਦੇ ਨੇ? ਨਾ ਕਾਨੂੰਨ ਨਾਲ ਲੜ ਸਕਦੇ, ਨਾ ਡੰਡੇ ਨਾਲ ਲੜ ਸਕਦੇ ਨੇ, ਨਾ ਤਾਕਤਾਂ ਨਾਲ ਲੜ ਸਕਦੇ, ਨਾ ਅਧਿਕਾਰਾਂ ਨਾਲ ਲੜ ਸਕਦੇ। ਇੱਕੋ ਲੋਕਾਂ ਕੋਲ ਉਹ ਵੋਟ ਦਾ ਅਧਿਕਾਰ ਆ ਕਿ ਜਦੋਂ ਤੁਸੀਂ ਵੋਟ ਪਾਉਣੀ ਉਦੋਂ ਸੋਚ ਸਮਝ ਕੇ ਪਾਇਓ ਵੀ ਕਿਹੜੀ ਪਾਰਟੀ ਦੇਸ਼ ਪ੍ਰਤੀ, ਸਮਾਜ ਪ੍ਰਤੀ, ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ, ਮੁਲਾਜ਼ਮ ਪ੍ਰਤੀ, ਔਰਤਾਂ ਪ੍ਰਤੀ, ਬੱਚਿਆਂ ਪ੍ਰਤੀ ਜਿਹੜੀ ਜ਼ਿਆਦਾ ਫਿਕਰਮੰਦ ਆ ਉਹ ਲੋਕੀ। ਇਸੇ ਕਰਕੇ ਮਤਦਾਨ ਨੂੰ ਕਹਿੰਦੇ ਆ ਕਿ ਆਪਣੀ 5 ਸਾਲਾਂ ਵਾਸਤੇ ਮਤ ਕਿਸੇ ਪੋਲੀਟੀਕਲ ਪਾਰਟੀ ਨੂੰ ਦਾਨ ਕਰਤੀ। ਤੇ ਉਸ ਤੋਂ ਬਾਅਦ ਜੇ ਤੁਸੀਂ ਕਹੋਗੇ ਸਾਡੇ ਕੋਲ ਗਲਤੀ ਹੋ ਗਈ, ਫਿਰ ਤੇ ਵੋਟ ਦੇਣ ਤੋਂ ਪਹਿਲਾਂ ਸੋਚਣਾ ਚਾਹੀਦਾ। ਵੋਟ ਦੇਣ ਤੋਂ ਬਾਅਦ ਅਗਰ ਤੁਸੀਂ ਸੋਚਦੇ ਹੋ ਤੇ ਫਿਰ ਅਸੀਂ ਸਾਰੀ ਉਮਰ ਜਿਹੜੇ ਵੋਟਰ ਆ ਬੇਵਕੂਫ ਬਣ ਕੇ ਤੇ ਨਹੀਂ ਰਹਿ ਸਕਦੇ।